ਜਰਨੈਲ ਸਿੰਘ ਜੀ ਦੀ ਲਿਖੀ ਹੋਈ ਕਿਤਾਬ ਸਿਆਣੇ ਕਹਿੰਦੇ ਨੇ। ਕੋਸ਼ਿਸ਼ ਇਹੋ ਜਿਹੀ ਚੀਜ਼ ਹੈ ਜਿਹੜੀ ਤੁਹਾਨੂੰ ਕਾਮਯਾਬੀ ਤੱਕ ਪਹੁੰਚਾ ਕੇ ਆਉਂਦੀ ਹੈ। ਸਿਆਣੇ ਕਹਿੰਦੇ ਨੇ, ਆਪਣੇ ਆਪ ਨੂੰ ਸ਼ਾਂਤ ਰੱਖਣਾ ਸਿੱਖੋ, ਜ਼ਿੰਦਗੀ ਦੀ ਅੱਧੀ ਲੜਾਈ ਤਾਂ ਵੈਸੇ ਹੀ ਜਿੱਤ ਜਾਓਗੇ। ਤੇਰੇ ਬਾਝੋਂ ਕਿਹੜਾ ਮੇਰਾ, ਤੂੰ ਦੱਸ ਦੇ ਜਿਹੜਾ ਮੇਰਾ। ਮੈਨੂੰ ਤੇਰੀ ਥੋੜ ਬੜੀ ਏ, ਇੱਥੇ ਉੱਥੇ ਲੋੜ ਬੜੀ ਏ। ਮਹਿਫ਼ਲਾਂ ਵਿੱਚ ਹੱਸਦੇ ਹੱਸਦੇ ਜੇ ਕਿਸੇ ਗੱਲ ਨੇ ਕਿਸੇ ਨੂੰ ਰਵਾਇਆ ਹੋਣਾ, ਉਸ ਇਨਸਾਨ ਨੇ ਜ਼ਿੰਦਗੀ ਵਿੱਚ ਬਹੁਤ ਕੁਝ ਗਵਾਇਆ ਹੋਣਾ। ਸਿਆਣੇ ਕਹਿੰਦੇ ਨੇ, ਜਿਹੜਾ ਵਕਤ ਹੈ ਨਾ, ਉਹ ਐਸੀ ਸ਼ੈ ਹੈ, ਜਦੋਂ ਵੀ ਪਲਟਦਾ, ਪੂਰੀ ਬਾਜ਼ੀ ਪਲਟ ਦਿੰਦਾ। ਸਿਆਣੇ ਕਹਿੰਦੇ ਨੇ, ਕੀ ਕਰਨਾ ਉਹਨਾਂ ਕਮਾਈਆਂ ਨੂੰ ਜਿਨ੍ਹਾਂ ਨਾਲ ਸੁੱਖ ਹੀ ਨਹੀਂ ਖਰੀਦੇ ਜਾ ਸਕਦੇ। ਕੀ ਕਰਨਾ ਇਹੋ ਜਿਹੇ ਰੁਤਬਿਆਂ ਨੂੰ ਜਿਨ੍ਹਾਂ ਨਾਲ ਦੁੱਖ ਹੀ ਨਹੀਂ ਘਟਾਏ ਜਾ ਸਕਦੇ। ਕਈ ਵਾਰੀ ਮਿੱਟੀ ਨਾਲ ਬਣੇ ਹੋਏ ਸਰੀਰ ਨੂੰ ਵੀ ਇਹ ਗਰੂਰ ਹੋ ਜਾਂਦਾ ਹੈ ਕਿ ਕੱਪੜਿਆਂ 'ਤੇ ਪਈ ਹੋਈ ਧੂੜ ਨਾਲ ਉਹਨਾਂ ਦੀ ਸ਼ਾਨ ਵਿੱਚ ਫਰਕ ਪੈਂਦਾ ਹੈ। ਦੁਨੀਆ ਉਸ ਵਕਤ ਤੱਕ ਜੰਨਤ ਹੈ, ਦੁਨੀਆ ਉਸ ਵਕਤ ਤੱਕ ਜੰਨਤ ਹੈ ਜਦੋਂ ਤੱਕ ਤੁਹਾਡੇ ਮਾਂ-ਬਾਪ ਜਿਉਂਦੇ ਨੇ। ਤੇ ਨਹੀਂ ਯਕੀਨ ਤਾਂ ਉਹਨਾਂ ਨੂੰ ਪੁੱਛ ਕੇ ਦੇਖ ਲਓ ਜਿਨ੍ਹਾਂ ਦੇ ਇਸ ਦੁਨੀਆ ਤੋਂ ਤੁਰ ਗਏ ਨੇ। ਧੰਨਵਾਦ ਜੀ।